Punjabi news Bani YouTube channel ਤੇ ਆਪ ਦਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਕਿਹਾ ਹੈ ਕਿ ਤੇਰਾਂ ਹਜ਼ਾਰ ਪਿੰਡਾਂ ਵਿੱਚੋਂ ਤਿੰਨ ਹਜ਼ਾਰ ਤਰਾਸੀ ਪਿੰਡਾਂ ਵਿੱਚ ਵਿਸ਼ੇਸ਼ ਤੌਰ ਤੇ ਗਰਾਊਂਡਾਂ ਬਣਾਈਆਂ ਜਾਣਗੀਆਂ। ਇਹਨਾਂ ਗਰਾਊਂਡਾਂ ਦੀ ਦੇਖ ਰੇਖ ਲਈ ਇੱਕ ਮੈਨੇਜਰ ਰੱਖਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਕਰਨ ਨਾਲ ਜਿਹੜੇ ਨੌਜਵਾਨ ਹਨ, ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਵਿੱਚ ਜੀਐਸਟੀ ਦੇ ਘੁਟਾਲੇ ਦਾ ਸਾਹਮਣਾ ਹੋਇਆ, ਇੱਕ ਸੌ ਅੱਸੀ ਕਰੋੜ ਦੀ ਧੋਖਾਧੜੀ ਕੀਤੀ ਗਈ ਹੈ। ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਇਕਾਈ ਦਾ ਨਵਾਂ ਪ੍ਰਧਾਨ ਚੁਣ ਲਿਆ ਗਿਆ ਹੈ। ਅਸ਼ਵਨੀ ਸ਼ਰਮਾ ਨੇ ਅੱਜ ਕਾਰਜਕਾਰੀ ਪ੍ਰਧਾਨ ਵਜੋਂ ਇਸ ਅਹੁਦੇ ਤੇ ਬਿਰਾਜਮਾਨ ਹੋ ਗਏ ਹਨ। ਉਹਨਾਂ ਨੇ ਐਲਾਨ ਕੀਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਪਾਰਟੀ ਦਾ ਦਿੱਲੀ ਵਰਗਾ ਹੀ ਹਾਲ ਹੋਵੇਗਾ। ਭਾਰਤੀ ਫੌਜ ਨੇ ਮਿਆਂਮਾਰ ਸਰਹੱਦ ਉੱਤੇ ਡਰੋਨ ਨਾਲ ਹਮਲਾ ਕੀਤਾ। ਇਸ ਵਿੱਚ ਉਲਫਾ ਦਾ ਇੱਕ ਸੀਨੀਅਰ ਅੱਤਵਾਦੀ ਮਾਰਿਆ ਗਿਆ। ਅਠਾਰਾਂ ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਿਹਾਰ ਦੀ ਇੱਕ ਰੈਲੀ ਨੂੰ ਸੰਬੋਧਨ ਕਰਨਗੇ। ਆਸ ਕੀਤੀ ਜਾ ਰਹੀ ਹੈ ਕਿ ਵੀਹਵੀਂ ਕਿਸ਼ਤ ਕਿਸਾਨਾਂ ਦੇ ਖਾਤੇ ਵਿੱਚ ਇਸ ਦਿਨ ਤੋਂ ਬਾਅਦ ਆ ਸਕਦੀ ਹੈ। ਝਾਰਖੰਡ ਦੇ ਧੰਨਬਾਦ ਇਲਾਕੇ ਵਿੱਚ ਇੱਕ ਪੁਲਿਸ ਥਾਣੇ ਵਿੱਚ ਅੱਠ ਸੌ ਦੋ ਬੋਤਲਾਂ ਚੂਹੇ ਗਟਕ ਗਏ। ਇੱਕ ਵਿਅਕਤੀ ਪਿਛਲੇ ਛੱਤੀ ਸਾਲਾਂ ਤੋਂ ਪ੍ਰੈਗਨੈਂਟ ਸੀ। ਉਸ ਦੇ ਢਿੱਡ ਵਿੱਚ ਦੋ ਛੋਟੇ-ਛੋਟੇ ਜੁੜਵਾ ਬੱਚੇ ਸਨ। ਇਸ ਤਰ੍ਹਾਂ ਦੀ ਸਮੱਸਿਆ ਨੂੰ ਡਾਕਟਰੀ ਲਾਈਨ ਵਿੱਚ ਫੀਟਸ ਇਨਟੂ ਫੀਟੂ ਕਿਹਾ ਜਾਂਦਾ ਹੈ, ਕਿਉਂਕਿ ਬਚਪਨ ਤੋਂ ਹੀ ਜਿਹੜੇ ਵਾਧੂ ਭਰੂਣ ਹੁੰਦੇ ਹਨ, ਕਿਸੇ ਵੀ ਵਿਅਕਤੀ ਜਾਂ ਸੰਬੰਧਿਤ ਬੱਚੇ ਦੇ ਪੇਟ ਵਿੱਚ ਪਲਣਾ ਸ਼ੁਰੂ ਕਰ ਦਿੰਦੇ ਹਨ ਤੇ ਉਹ ਜਿਉਂ ਦਾ ਤਿਉਂ ਬਣੇ ਰਹਿੰਦੇ ਹਨ। ਜਦੋਂ ਉਸ ਤੇ ਇਸ ਵਿਅਕਤੀ ਦਾ ਆਪਰੇਸ਼ਨ ਕੀਤਾ ਗਿਆ ਤਾਂ ਇਹਨਾਂ ਨੂੰ ਬਾਹਰ ਕੱਢਿਆ ਗਿਆ। ਉਹ ਉੱਨੀ ਸੌ ਨੜਿਨਵੇਂ ਤੋਂ ਦਰਦ ਨਾਲ ਪੀੜਤ ਸੀ ਤੇ ਉਸ ਨੂੰ ਪ੍ਰੈਗਨੈਂਟ ਵਾਲਾ ਆਦਮੀ ਕਿਹਾ ਜਾਂਦਾ ਸੀ। ਟਾਟਾ ਪੰਚ ਨੇ ਐਲਾਨ ਕੀਤਾ ਹੈ ਕਿ ਗ੍ਰਾਹਕ ਸੱਠ ਹਜ਼ਾਰ ਰੁਪਏ ਡਾਊਨ ਪੇਮੈਂਟ ਦੇ ਕੇ ਗੱਡੀ ਘਰ ਲਿਜਾ ਸਕਦੇ ਹਨ। ਬਿਹਾਰ ਦੀ ਤਰ੍ਹਾਂ ਪੂਰੇ ਦੇਸ਼ ਵਿੱਚ ਵੋਟਰ ਲਿਸਟ ਸੰਬੰਧੀ ਜਾਂਚ ਕੀਤੀ ਜਾਵੇਗੀ। ਚੁਣਾਵ ਆਯੋਗ ਨੇ ਤਿਆਰੀ ਪੂਰੀ ਕਰ ਲਈ ਹੈ ਤੇ ਸੁਪਰੀਮ ਕੋਰਟ ਦੇ ਅਠਾਈ ਜੁਲਾਈ ਦੇ ਹੁਕਮ ਤੋਂ ਸੁਣਵਾਈ ਤੋਂ ਬਾਅਦ ਹੀ ਫੈਸਲਾ ਲਿਆ ਜਾਵੇਗਾ। ਤਾਮਿਲਨਾਡੂ ਵਿੱਚ ਮਾਲ ਗੱਡੀ ਦੀਆਂ ਅਠਾਰਾਂ ਬੋਗੀਆਂ ਰੇਲਵੇ ਟਰੈਕ ਤੋਂ ਥੱਲੇ ਉਤਰ ਗਈਆਂ। ਇਸ ਵਿੱਚ ਬਵੰਜਾ ਬੋਗੀਆਂ ਸਨ ਤੇ ਚਾਲੀ ਬੋਗੀਆਂ ਨੂੰ ਅਲੱਗ ਕੀਤਾ ਗਿਆ। ਅਮਰਨਾਥ ਯਾਤਰਾ ਵਿੱਚ ਕੁਲਗਾਮ ਕਾਫਲੇ ਵਿੱਚ ਤਿੰਨ ਬੱਸਾਂ ਆਪਸ ਵਿੱਚ ਟਕਰਾ ਗਈਆਂ, ਜਿਸ ਨਾਲ ਦਸ ਯਾਤਰੀ ਜ਼ਖਮੀ ਹੋ ਗਏ। ਅਹਿਮਦਾਬਾਦ ਪਲੇਨ ਕ੍ਰੈਸ਼ ਵਿੱਚ ਐਕਸਪਰਟ ਨੇ ਕਿਹਾ ਹੈ ਕਿ ਜਲਦਬਾਜ਼ੀ ਵਿੱਚ ਪਾਇਲਟਾਂ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਹੈ। ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਕਪਿਲ ਸਿੱਬਲ ਨੇ ਕਿਹਾ ਹੈ ਕਿ ਬਿਹਾਰ ਦੀ ਵੋਟਰ ਲਿਸਟ ਵਿੱਚ ਬੰਗਲਾਦੇਸ਼ੀ ਤੇ ਨੇਪਾਲੀਆਂ ਦੀ ਵੋਟਾਂ ਬਣਾਈਆਂ ਜਾ ਚੁੱਕੀਆਂ ਹਨ। ਤੀਸਰੇ ਟੈਸਟ ਮੈਚ ਵਿੱਚ ਇੰਗਲੈਂਡ ਦੀ ਕ੍ਰਿਕਟ ਟੀਮ ਨੇ ਭਾਰਤ ਨੂੰ ਇੱਕ ਸੌ ਤਰਾਨਵੇਂ ਰਨ ਦਾ ਟਾਰਗੇਟ ਦਿੱਤਾ ਹੈ। ਸੋਲਾਂ ਜੂਨ ਦੇ ਹਵਾਈ ਹਮਲੇ ਵਿੱਚ ਈਰਾਨ ਦੇ ਰਾਸ਼ਟਰਪਤੀ ਮਸੂਦ ਜ਼ਖਮੀ ਹੋ ਗਏ ਸਨ। ਉਹ ਇੱਕ ਬਿਲਡਿੰਗ ਵਿੱਚ ਮੀਟਿੰਗ ਕਰ ਰਹੇ ਸਨ ਤੇ ਐਮਰਜੈਂਸੀ ਰਸਤੇ ਦੁਆਰਾ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ। ਡੋਨਾਲਡ ਟਰੰਪ ਨੇ ਕਿਹਾ ਹੈ ਕਿ ਜੇਕਰ ਅਮਰੀਕਾ ਚੀਨ ਤੇ ਹਮਲਾ ਕਰਦਾ ਹੈ ਤੇ ਕਿਹੜੇ-ਕਿਹੜੇ ਦੇਸ਼ ਉਸ ਦਾ ਸਾਥ ਦੇਣਗੇ। ਆਸਟ੍ਰੇਲੀਆ ਨੇ ਕਿਹਾ ਹੈ ਕਾਲਪਨਿਕ ਸਵਾਲਾਂ।